ਪੰਜਾਬ ਦੇ ਵਿੱਚ ਅਕਾਲੀ ਦਲ ਜਿਹੜੀ ਪਾਰਟੀ ਨੂੰ ਲੈ ਕੇ ਹਮੇਸ਼ਾ ਹੀ ਚਰਚਾ ਦੇ ਵਿੱਚ 2 ਦਸੰਬਰ ਤੋਂ ਬਾਅਦ ਚੱਲਦਾ ਆ ਰਿਹਾ ਹੈ ਕਿ ਅਸਲ ਦੇ ਵਿੱਚ ਅਸਲ ਅਕਾਲੀ ਦਲ ਕਿਹੜਾ ਹੈ, ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਇਹ ਗੱਲ ਕਹੀ ਗਈ ਸੀ, ਇਹ ਬਿਆਨ ਦਿੱਤਾ ਗਿਆ ਸੀ ਕਿ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਈ ਜਾਵੇ, ਜਿਸ ਨੂੰ ਲੈ ਕੇ ਹੁਣ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਜਦੋਂ ਜਥੇਦਾਰ ਜਿਹੜੇ ਬਲਵੰਤ ਸਿੰਘ ਰਾਜੋਆਣਾ ਸੀ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਤਾਂ ਭਗੌੜਾ ਦਲ ਖੁਸ਼ੀਆਂ ਮਨਾ ਰਿਹਾ ਸੀ, ਟੱਪ ਰਿਹਾ ਸੀ ਕਿ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀ ਸਰਕਾਰ ਹੈ ਉਹ ਅਕਾਲੀ ਦਲ ਦੀ ਬਣਾਓ, ਨਾ ਕਿ ਭਗੌੜਾ ਦਲ ਦੀ। ਉਹਨਾਂ ਨੇ ਇਸ ਨੂੰ ਲੈ ਕੇ ਜਿਸ ਤਰ੍ਹਾਂ ਅਕਾਲੀ ਦਲ ਦੇ ਉੱਤੇ ਨਿਸ਼ਾਨੇ ਸਾਧੇ ਨੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਇਸ ਬਿਆਨ ਨੂੰ ਲੈ ਕੇ, ਉਹਨਾਂ ਦੇ ਵੱਲੋਂ ਕੀ ਆਪਣਾ ਪ੍ਰਤੀਕਰਮ ਦਿੱਤਾ ਗਿਆ, ਤੁਸੀਂ ਇੱਕ ਵਾਰੀ ਉਹ ਸੁਣੋ।
ਸੋ ਸਾਧ ਸੰਗਤ ਜੀ, ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਬਹੁਤ ਵੱਡੀ ਜ਼ਰੂਰਤ ਹੈ। ਆ ਪਿੱਛੇ ਜੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੇ ਇੱਕ ਬਿਆਨ ਦਿੱਤਾ। ਉਹ ਕਹਿੰਦੇ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ। ਚਲੋ ਬਈ, ਉਹਨਾਂ ਦੀ ਜ਼ੁਬਾਨ ਦੇ ਵਿੱਚ ਘਿਓ ਸ਼ੱਕਰ, ਭਗੌੜਿਆਂ ਨੇ ਨੱਚਣਾ ਸ਼ੁਰੂ ਕਰਤਾ, ਭੰਗੜੇ ਪਾਉਣੇ ਸ਼ੁਰੂ ਕਰਤੇ ਵੀ ਸਾਡੀ ਸਰਕਾਰ ਕਹਿਤਾ। ਉਹ ਭਗੌੜਿਆਂ ਦੀ ਸਰਕਾਰ ਨਹੀਂ ਕਿਹਾ ਉਹਨੇ, ਉਹਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕਿਹਾ। ਤੁਹਾਨੂੰ ਭੰਗੜੇ ਪਾਉਣ ਦੀ ਲੋੜ ਨਹੀਂ ਹੈ, ਤੁਸੀਂ ਭਗੌੜੇ ਹੋ ਸ੍ਰੀ ਅਕਾਲ ਤਖਤ ਸਾਹਿਬ ਤੋਂ। ਅੱਜ ਕੀ ਕਹਿ ਰਹੇ ਨੇ?
ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪਿਛਲੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਪੰਜਾਬ ਦੀ ਧਰਾਤਲ ਦੇ ਉੱਤੇ ਸਿੱਖ ਰਾਜਨੀਤੀ ਇੱਕ ਹਾਸ਼ੀਏ ਦੇ ਉੱਤੇ ਜਾ ਚੁੱਕੀ ਹੈ। ਭਾਵੇਂ 2017 ਦੀਆਂ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਜੋ ਕੁਝ ਪੰਜਾਬ ਦੇ ਵਿੱਚ ਘਟਨਾਵਾਂ ਵਾਪਰੀਆਂ, ਭਾਵੇਂ ਬੇਅਦਬੀ ਦੇ ਮਸਲੇ ਨੂੰ ਲੈ ਕੇ ਕਰ ਲਈਏ ਜਾਂ ਫਿਰ ਕੁਝ ਨਸ਼ਿਆਂ ਦੇ ਮਸਲੇ ਨੂੰ ਲੈ ਕੇ ਗੱਲ ਕਰ ਲਈਏ, ਤਾਂ ਉਸ ਤੋਂ ਬਾਅਦ ਅਕਾਲੀ ਦਲ ਖਾਸ ਤੌਰ ਦੇ ਉੱਤੇ ਸਿੱਖ ਰਾਜਨੀਤੀ ਦੇ ਤੌਰ ਤੇ ਮੰਨੀ ਜਾਂਦੀ ਪਾਰਟੀ, ਪੰਜਾਬ ਦੀ ਖੇਤਰੀ ਪਾਰਟੀ ਹਾਸ਼ੀਏ ਤੇ ਚੱਲੀ ਆ ਰਹੀ ਹੈ। 2017 ਦੇ ਵਿੱਚ ਕੁਝ ਵਿਧਾਇਕ ਰਹਿ ਜਾਂਦੇ ਨੇ, 2019 ਦੇ ਵਿੱਚ ਸਥਿਤੀ ਮਾੜੀ ਹੁੰਦੀ ਹੈ ਤੇ 2022 ਦੇ ਵਿੱਚ ਜਿਸ ਤਰ੍ਹਾਂ ਉਹਨਾਂ ਦੇ ਤਿੰਨ ਜਿਹੜੇ ਵਿਧਾਇਕ ਸੀ ਉਹ ਲੋਕ ਵਿਧਾਨ ਸਭਾ ਦੇ ਵਿੱਚ ਪਹੁੰਚੇ ਸਨ, ਉਹਨਾਂ ਦੇ ਵਿੱਚ ਵੀ ਦੋ ਵਿਧਾਇਕ ਉਹਨਾਂ ਤੋਂ ਬਾਗੀ ਨੇ, ਜਾਂ ਫਿਰ ਕਹਿ ਲਈਏ ਇੱਕ ਵਿਧਾਇਕ ਤਾਂ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਇੱਕ ਜਿਹੜੇ ਨੇ ਉਹ ਦੂਜੇ ਪਾਸੇ ਉਹਨਾਂ ਦੇ ਵਿਰੋਧ ਦੇ ਵਿੱਚ ਖੜੇ ਨੇ ਤੇ ਹੁਣ ਇੱਕ ਹੀ ਜਿਹੜਾ ਮੈਂਬਰ ਹੈ ਸ਼੍ਰੋਮਣੀ ਅਕਾਲੀ ਦਲ ਦੇ ਲਈ ਉਹ ਮੌਜੂਦ ਹੈ, ਜਿਹੜਾ ਕਿ ਗਨੀਵ ਕੌਰ ਮਜੀਠੀਆ, ਬਿਕਰਮ ਸਿੰਘ ਮਜੀਠੀਆ ਸੀਨੀਅਰ ਅਕਾਲੀ ਆਗੂ ਦੀ ਧਰਮ ਪਤਨੀ ਨੇ। ਪਰ ਹੁਣ ਸਵਾਲ ਇੱਥੇ ਇਹੀ ਖੜਾ ਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਰਾਜਨੀਤੀ ਸਿੱਖ ਰਾਜਨੀਤੀ ਹੈ ਕਿ 2027 ਦੇ ਵਿੱਚ ਇਹ ਉੱਭਰ ਕੇ ਸਾਹਮਣੇ ਆਵੇਗੀ ਜਾਂ ਫਿਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜੋ ਨੁਕਸਾਨ ਹੋਇਆ ਉਸ ਦਾ ਫਾਇਦਾ ਜਿਹੜਾ ਸੀ ਉਹ ਆਮ ਆਦਮੀ ਪਾਰਟੀ ਨੇ ਲਿਆ ਸੀ। ਇਸੇ ਤਰ੍ਹਾਂ ਜਿਸ ਤਰ੍ਹਾਂ ਅੱਜ ਆਮ ਆਦਮੀ ਪਾਰਟੀ ਦੀ ਸਥਿਤੀ ਹੈ ਕਿ ਹੋਰ ਧਿਰ ਨਵੀਂ ਜਾਂ ਫਿਰ ਕੋਈ ਹੋਰ ਪਾਰਟੀ 2027 ਦੇ ਵਿੱਚ ਇਸ ਸਥਾਨ ਦੇ ਵਿੱਚ ਜਾਂ ਫਿਰ ਕਹਿ ਲਈਏ ਇਸ ਦਾ ਫਾਇਦਾ ਲੈਣ ਦੇ ਵਿੱਚ ਕਾਮਯਾਬ ਹੋਵੇਗੀ ਜਾਂ ਫਿਰ ਨਹੀਂ, ਜਾਂ ਫਿਰ ਮੁੜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਕੀ ਬਣ ਸਕਦੀ ਹੈ? ਕਿਉਂਕਿ ਜੇਕਰ ਬਿਆਨਾਂ ਦੇ ਨਾਲ ਸਰਕਾਰ ਬਣਨੀ ਹੁੰਦੀ ਤਾਂ ਕਦੋਂ ਦੀ ਬਣ ਜਾਂਦੀ, ਕਿਉਂਕਿ ਜਦੋਂ ਸੁਖਬੀਰ ਬਾਦਲ ਇਹ ਵੀ ਗੱਲ ਕਹਿੰਦੇ ਸੀ ਅਸੀਂ 13-0 ਜਿੱਤਾਂਗੇ, ਜਿਹੜੀਆਂ ਸੀਟਾਂ ਸਾਰੀਆਂ, ਤਾਂ ਉਦੋਂ bhagwant mann ਵੀ ਇਹੀ ਗੱਲ ਕਹਿੰਦੇ 2024 ਦੀਆਂ ਚੋਣਾਂ ਦੇ ਵਿੱਚ ਅਸੀਂ ਸਾਰੇ ਸੀਟਾਂ ਜਿੱਤਾਂਗੇ, ਪਰ ਕਹਿਣ ਦੇ ਨਾਲ, ਬਿਆਨ ਦੇ ਨਾਲ, ਪਰ ਜ਼ਮੀਨੀ ਪੱਧਰ ਦੇ ਉੱਤੇ ਕੀ ਕੁਝ ਹੈ ਇਹ ਵੇਖਣਾ ਬੇਹੱਦ ਖਾਸ ਹੋਵੇਗਾ, ਕਿਉਂਕਿ ਭਰਤੀ ਦੀ ਜਿਹੜੀ ਦੋਨੇ ਪਾਸਿਓਂ ਇਹ ਲਾਈ ਜਾਂਦੀ ਹੈ ਕਿ ਸਾਡੀ 20 ਲੱਖ ਹੋ ਗਈ, ਸਾਡੀ 27 ਲੱਖ, ਸਾਡੀ 35 ਲੱਖ, ਅਸੀਂ ਇੰਨੀ ਲੱਖ ਭਰਤੀ ਕਰ ਦਾਂਗੇ। ਭਰਤੀ ਕਰਨੀ ਸੌਖੀ ਹੈ, ਪਰ ਭਰਤੀ ਨੂੰ ਵੋਟਾਂ ਦੇ ਵਿੱਚ 2027 ਦੇ ਵਿੱਚ ਕਿਵੇਂ ਤਬਦੀਲ ਕਰੋਗੇ, ਇਹ ਰਣਨੀਤੀ ਤਿਆਰ ਕਰਨੀ ਬੜੀ ਮੁਸ਼ਕਲ ਜਾਪਦੀ ਹੈ। ਕਿਉਂਕਿ ਪਿੰਡਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਦੋਂ ਕੋਈ ਭਰਤੀ ਕਰਨ ਜਾਂਦਾ ਤਾਂ ਜਦੋਂ ਕੋਈ ਲਿਹਾਜ਼ਦਾਰੀ ਕਹਿ ਲਈਏ, ਮੁਲਾਜ਼ਮਦਾਰੀ ਕਹਿ ਲਈਏ, ਤਾਂ ਕੋਈ ਜਵਾਬ ਨਹੀਂ ਦਿੰਦਾ ਕਿ ਜੋ ਫਾਰਮ ਭਰਦੀ ਹੈ, ਪਰ ਵੋਟ ਕਿਵੇਂ ਪਊਗੀ ਸਵਾਲ ਸਰਕਾਰ ਬਣਾਉਣ ਦਾ ਹੈ। ਭਰਤੀ ਤਾਂ ਫੋਨਾਂ ਦੇ ਰਾਹੀਂ ਜਾਂ ਫਿਰ ਮੈਂਬਰਸ਼ਿਪ ਦੇ ਨਾਲ ਜਿੰਨੇ ਮਰਜ਼ੀ ਭਰਤੀ ਕਰੋ, ਭਰਤੀ ਕਰਨਾ ਇੱਕ ਵੱਖਰੀ ਚੀਜ਼ ਹੈ, ਪਰ ਉਸ ਨੂੰ ਵੋਟਾਂ ਵਿੱਚ ਤਬਦੀਲ ਕਰਨਾ ਇਹ ਬੇਹੱਦ ਖਾਸ ਹੈ। ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਜਿਸ ਤਰ੍ਹਾਂ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ 2027 ਦੇ ਵਿੱਚ ਜਿਹੜੀ ਸਰਕਾਰ ਹੈ ਉਹ ਅਕਾਲੀ ਦਲ ਦੀ ਬਣਾਓ, ਇਸ ਦਾ ਪੰਜਾਬ ਦੀ ਰਾਜਨੀਤੀ ਉੱਤੇ ਕੀ ਪ੍ਰਭਾਵ ਪਵੇਗਾ? ਕੀ ਸੱਚਮੁੱਚ ਪੰਜਾਬ ਦੀ ਜਿਹੜੀ ਸਿੱਖ ਵੋਟਰ ਹੈ ਕੀ ਬਲਵੰਤ ਸਿੰਘ ਰਾਜੋਆਣਾ ਦੀ ਇਸ ਗੱਲ ਨੂੰ ਸਵੀਕਾਰ ਕਰਨਗੇ? ਕੀ ਕੁਝ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ, ਸੋ ਵੀ ਵੇਖਣਾ ਬੇਹੱਦ ਖਾਸ ਹੋਵੇਗਾ। ਪਰ ਹੁਣ ਇਸ ਨੂੰ ਲੈ ਕੇ ਜਿਹੜਾ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ, ਉਸ ਨੂੰ ਲੈ ਕੇ ਹੁਣ ਇਹੀ ਚਰਚਾ ਚੱਲ ਰਹੀ ਹੈ ਕਿ ਅਸਲ ਦੇ ਵਿੱਚ ਉਹਨਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਕਿਹਾ ਗਿਆ, ਪਰ ਹੁਣ ਸ਼੍ਰੋਮਣੀ ਅਕਾਲੀ ਦਲ ਹੈ ਕਿਹੜਾ? ਸ਼੍ਰੋਮਣੀ ਅਕਾਲੀ ਦਲ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਬਾਗੀ ਕਹਿ ਲਈਏ, ਜਾਂ ਫਿਰ ਉਸ ਹਿਸਾਬ ਤੇ ਕਿਸ ਨੂੰ ਹੁਣ ਪੰਜਾਬ ਦੇ ਲੋਕ 2027 ਦੇ ਵਿੱਚ ਮੂੰਹ ਲਾਉਣਗੇ? ਤਾਂ ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ 2000 ਇਸ ਦਾ ਨਤੀਜਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ, ਮਹੀਨਿਆਂ ਦੇ ਵਿੱਚ ਜਿਹੜੀ ਲੁਧਿਆਣਾ ਪੱਛਮੀ ਦੀ ਚੋਣ ਹੋਣੀ ਹੈ, ਵਿਧਾਨ ਸਭਾ ਦੀ ਜਿਮਨੀ ਚੋਣ, ਉਸ ਦੇ ਵਿੱਚ ਅਸਰ ਮਿਲੇਗਾ ਕਿ ਇਸ ਦਾ ਜਿਹੜਾ ਅਸਰ ਹੈ, ਜਿਹੜਾ ਬਿਆਨ ਦਿੱਤਾ ਗਿਆ ਕਿ ਉਸ ਦੇ ਵਿੱਚ ਸਾਹਮਣੇ ਆਵੇਗਾ, ਕਿਉਂਕਿ 2027 ਤਾਂ ਹਾਲੇ ਦੂਰ ਹੈ। ਕਿ ਹੁਣ ਵੇਖਣਾ ਬੇਹੱਦ ਖਾਸ ਇਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੀ ਪ੍ਰਭਾਵ ਰਹਿੰਦਾ ਪੰਜਾਬ ਦੀ ਸਿਆਸਤ ਦੇ ਵਿੱਚ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਤੁਸੀਂ ਜੁੜੋ Puadh TV Punjab ਦੇ ਨਾਲ, ਤੁਹਾਨੂੰ ਪੰਜਾਬ ਦੀ ਹਰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।